ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਆਪ ਜੀਆਂ ਨੂੰ ਪਤਾ ਹੈ, ਅੱਜ ਬੰਦੀ ਛੋੜ ਦਿਵਸ ਦਾ ਪਾਵਨ ਪਵਿੱਤਰ ਦਿਹਾੜਾ ਵਾ। ਸਾਰਿਆਂ ਨੂੰ ਸਾਡੇ ਵੱਲੋਂ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਨੇ ਬਵੰਜਾ ਰਾਜਿਆਂ ਨੂੰ ਛਡਾਇਆ ਜਿਹੜੇ ਬੰਦੀ ਬਣੇ ਹੋਏ ਸਨ, ਉਵੇਂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਵਰਗੇ ਬੰਦੀਆਂ ਨੂੰ ਵੀ ਛਡਾ ਲੈਣ, ਜਿਨ੍ਹਾਂ ਨੂੰ ਵਿਕਾਰਾਂ ਨੇ ਬੰਦੀ ਬਣਾਇਆ ਵਾ। ਸੋ ਜਦੋਂ ਤੇ ਸੂਰਜ ਚੜ੍ਹਦਾ ਵਾ, ਸਾਰਿਆਂ ਨੂੰ ਚਾਨਣ ਦਿੰਦਾ ਵਾ, ਸਭ ਨੂੰ ਰੌਸ਼ਨ ਕਰ ਦਿੰਦਾ ਵਾ, ਪਰ ਉੱਲੂਆਂ ਲਈ ਜਦੋਂ ਸੂਰਜ ਚੜ੍ਹਦਾ ਉਹ ਬੜਾ ਦੁਖਦਾਈ ਵਾ। ਸੋ ਗੁਰੂ ਅਰਜਨ ਪਾਤਸ਼ਾਹ ਸੂਰਜ ਦੀ ਨਿਆਈ ਨੇ, ਜਿਹੜੇ ਕਿ ਸਾਰਿਆਂ ਨੂੰ ਚਾਨਣ ਦਿੰਦੇ ਨੇ, ਪਰ ਕੁਛ ਉੱਲੂਆਂ ਨੂੰ ਉਹਨਾਂ ਤੋਂ ਤਕਲੀਫ ਆ। ਪਰ ਚੰਦੂ ਦੀਵਾਨ ਵਰਗੇ ਤੇ ਪ੍ਰਿਥੀ ਚੰਦ ਵਰਗੇ ਕਈ ਲੋਕ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਤੀ ਈਰਖਾ ਦੀ ਭਾਵਨਾ ਰੱਖਦੇ ਸਨ। ਪ੍ਰਿਥੀ ਚੰਦ ਨੇ ਬੜੇ ਇਲਜ਼ਾਮ ਲਾਏ। ਉਹਨੇ ਕਿਹਾ ਵੀ ਗੁਰੂ ਅਰਜਨ ਦੇਵ ਜੀ ਨੇ ਗੱਦੀ ਖੋਹ ਲਈ ਆ, ਇਹਦੇ ਤੇ ਹੱਕ ਤੇ ਮੇਰਾ ਹੀ। ਜਾ ਕੇ ਫਿਰ ਉਹ ਮੁਗਲਾਂ ਨਾਲ ਰਲ ਗਿਆ ਤੇ ਵਿੱਚ ਚੰਦੂ ਦੀ ਧੀ ਦੇ ਰਿਸ਼ਤੇ ਦੀ ਵੀ ਗੱਲ ਚੱਲ ਪਈ। ਤਾਂ ਜਿਹੜਾ ਚੰਦੂ ਦੀਵਾਨ ਸੀ, ਉਹਨੇ ਪੰਡਤਾਂ ਨੂੰ ਪੂਰੇ ਭਾਰਤ ਵਰਸ਼ ਦੇ ਵਿੱਚ ਭੇਜਿਆ ਸੀ। ਚੰਦੂ ਦੀਵਾਨ ਨੇ ਕਿਹਾ, ਮੇਰੀ ਧੀ ਵਾਸਤੇ ਕੋਈ ਯੋਗ ਵਰ ਲੱਭ ਕੇ ਆਓ। ਪਹਿਲਾਂ ਤੇ ਕੋਈ ਵੀ ਨਾ ਲੱਭਿਆ। ਦੂਜੀ ਵਾਰ ਜਦੋਂ ਗਏ ਤਾਂ ਫਿਰ ਪੰਡਤਾਂ ਨੇ ਸੋਚਿਆ ਵੀ ਇਹਦੀ ਧੀ ਦਾ ਰਿਸ਼ਤਾ ਗੁਰੂ ਅਰਜਨ ਪਾਤਸ਼ਾਹ ਜੀ ਦੇ ਘਰ 'ਚ ਕਰ ਦਈਏ। ਸੋ ਉਹ ਚਾਹੁੰਦੇ ਸਨ ਵੀ ਚੰਦੂ ਦੀ ਧੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨਾਲ ਹੋ ਜੇ, ਗੁਰੂ ਅਰਜਨ ਦੇਵ ਜੀ ਦੇ ਪੁੱਤਰ ਨਾਲ, ਕਿਉਂਕਿ ਗੁਰੂ ਅਰਜਨ ਦੇਵ ਜੀ ਦਾ ਸਾਰੇ ਬਹੁਤ ਸਤਿਕਾਰ ਕਰਦੇ ਸਨ, ਉਹਨਾਂ ਅੱਗੇ ਸੀਸ ਨਿਵਾਉਂਦੇ ਸਨ, ਆਪ ਅਕਾਲ ਪੁਰਖ ਦਾ ਰੂਪ ਸਨ ਉਹ। ਇਹ ਤੋਂ ਵਧੀਆ ਰਿਸ਼ਤਾ ਉਹਨਾਂ ਨੂੰ ਮਿਲ ਨਹੀਂ ਸਕਦਾ ਸੀ। ਪਰ ਚੰਦੂ ਆਪਣੇ ਹੰਕਾਰ ਦੇ ਵਿੱਚ ਹੀ ਉਹਨੇ ਇਹ ਸ਼ਬਦ ਵਰਤੇ, ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਇਓ। ਤਾਂ ਜੋ ਉਹਨੇ ਭੱਦੀ ਸ਼ਬਦਾਵਲੀ ਵਰਤੀ, ਉਹ ਸੰਗਤਾਂ ਨੇ ਸੁਣ ਲਈ ਸੀ ਤੇ ਗੁਰੂ ਅਰਜਨ ਪਾਤਸ਼ਾਹ ਨੂੰ ਕਹਿ ਦਿੱਤਾ ਵੀ ਤੁਸੀਂ ਇਹਨਾਂ ਦੇ ਰਿਸ਼ਤੇ ਨੂੰ ਮਨ੍ਹਾ ਕਰ ਦਿਓ, ਇਹਨਾਂ ਨੇ ਗੁਰੂ ਘਰ ਦੀ ਨਿੰਦਾ ਕੀਤੀ ਵਾ। ਜਦੋਂ ਇਸ ਤਰ੍ਹਾਂ ਹੋਇਆ ਤੇ ਚੰਦੂ ਨੇ ਸੋਚਿਆ, ਇਹ ਤਾਂ ਮੇਰੀ ਬੇਇੱਜ਼ਤੀ ਹੋ ਗਈ ਵੀ ਮੇਰੀ ਧੀ ਦਾ ਰਿਸ਼ਤਾ ਇਹਨਾਂ ਨੇ ਮਨ੍ਹਾ ਕਰ ਦਿੱਤਾ, ਮਨ੍ਹਾ ਤੇ ਮੈਂ ਕਰਨਾ ਸੀ ਰਿਸ਼ਤੇ ਨੂੰ। ਆਪਣੀ ਬੇਇੱਜ਼ਤੀ ਨਾ ਕਰਾਉਣ ਵਾਸਤੇ ਉਹ ਚਾਹੁੰਦਾ ਸੀ ਵੀ ਗੁਰੂ ਅਰਜਨ ਪਾਤਸ਼ਾਹ ਰਿਸ਼ਤੇ ਨੂੰ ਕਬੂਲ ਲੈਣ। ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਗਤਾਂ ਦੀ ਬੇਨਤੀ ਮੰਨੀ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਚੰਦੂ ਨੇ ਇਹ ਸ਼ਬਦ ਵੀ ਵਰਤੇ ਸਨ ਵੀ ਮੇਰੀ ਧੀ ਦਾ ਰਿਸ਼ਤਾ ਕਬੂਲ ਲਓ, ਨਹੀਂ ਤਾਂ ਹਲਕੇ ਕੁੱਤੇ ਵਾਂਗ ਮੈਂ ਤੁਹਾਡੇ ਪਿੱਛੇ ਪੈ ਜਾਣਾ। ਆਪਣੀ ਔਕਾਤ ਉਹਨੇ ਬਿਆਨ ਕੀਤੀ ਵੀ ਗੁਰੂ ਘਰ ਦੇ ਸਾਹਮਣੇ ਉਹਦੀ ਕੁੱਤੇ ਵਰਗੀ ਔਕਾਤ ਆ। ਕਿਤੇ ਨਾ ਕਿਤੇ ਉਹ ਜਾਣਦਾ ਹੀ ਵੀ ਉਹਦੇ ਕੁੱਤੇ ਵਰਗੀ ਔਕਾਤ ਵਾ। ਗੁਰੂ ਅਰਜਨ ਦੇਵ ਜਿਹੜੇ ਪ੍ਰਤੱਖ ਹਰ ਨੇ, ਉਹਨਾਂ ਨੇ ਕਿਹਾ ਵੀ ਚੰਦੂ ਨਾਲ ਤੇ ਹੁਣ ਰਿਸ਼ਤਾ ਜੋੜ ਨਹੀਂ ਸਕਦਾ, ਕਿਉਂਕਿ ਇਹਨੇ ਗੁਰੂ ਘਰ ਦੀ ਨਿੰਦਾ ਕਰਤੀ ਵਾ। ਪਰ ਜੇ ਇਹ ਹਲਕੇ ਕੁੱਤੇ ਵਾਂਗੂ ਸਾਡੇ ਪਿੱਛੇ ਪੈ ਗਿਆ ਤਾਂ ਇਹਦੀ ਇੱਛਾ ਤੇ ਪੂਰੀ ਕਰਨੀ ਪੈਣੀ ਵਾ, ਕਿਉਂਕਿ ਗੁਰੂ ਘਰ ਦਾ ਇਹ ਸੁਭਾਅ ਵਾ, ਜਿਹੜਾ ਜਿਹੋ ਜਿਹੀ ਭਾਵਨਾ ਲੈ ਕੇ ਗੁਰੂ ਘਰ ਦੇ ਵਿੱਚ ਆਉਂਦਾ, ਉਹੋ ਜਿਹੀ ਭਾਵਨਾ ਪੂਰੀ ਕਰ ਦਿੱਤੀ ਜਾਂਦੀ ਵਾ। ਤਾਂ ਗੁਰੂ ਅਰਜਨ ਸਾਹਿਬ ਜੀ ਨੇ ਮਾਤਾ ਗੰਗਾ ਜੀ ਨਾਲ ਤੇ ਬਾਬਾ ਬੁੱਢਾ ਜੀ ਨਾਲ ਵਿਚਾਰਾਂ ਕੀਤੀਆਂ। ਉਹਨਾਂ ਆਖਿਆ, ਬਾਬਾ ਜੀ, ਤੁਸੀਂ ਸਾਡੇ ਪਿਤਾ ਪੁਰਖੇ ਜੋ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਬਾਬਾ ਬੁੱਢਾ ਜੀ ਨੇ ਸੇਵਾ ਕੀਤੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਤੱਕ। ਜਦੋਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਉਦਾਸੀਆਂ ਕਰਨ ਜਾਂਦੇ ਸਨ ਉਦੋਂ ਵੀ ਸਾਰਾ ਪ੍ਰਬੰਧ ਬਾਬਾ ਬੁੱਢਾ ਜੀ ਸਾਂਭਦੇ ਸਨ। ਮਹਾਰਾਜ ਕਹਿੰਦੇ, ਅਸੀਂ ਲਾਹੌਰ ਜਾਣ ਲੱਗੇ ਵਾਂ ਤੇ ਅਸੀਂ ਵਾਪਸ ਨਹੀਂ ਮੁੜਨਾ, ਅਸੀਂ ਸ਼ਹੀਦ ਹੋ ਜਾਣਾ ਤੇ ਸਾਡੇ ਸ਼ਹੀਦ ਹੋਣ ਤੋਂ ਬਾਅਦ ਤੁਸੀਂ ਇੱਕ ਤਖਤ ਦੀ ਰਚਨਾ ਕਰਨੀ, ਅਕਾਲ ਤਖਤ ਦੀ, ਜਿੱਥੇ ਸਾਰਿਆਂ ਦਾ ਭਲਾ ਹੋਣ ਡਿਆ ਵਾ। ਗੁਰੂ ਘਰ ਵੱਲੋਂ ਲੰਗਰ ਚੱਲਦੇ ਨੇ ਮਹਾਰਾਜ ਦੇ, ਉੱਥੇ ਇੱਕ ਨਵੀਂ ਰੀਤ ਸ਼ੁਰੂ ਕਰ ਦਿਓ, ਜੰਗ ਯੁੱਧ ਦੀ ਤਿਆਰੀ ਕਰਿਓ। ਨਈ ਰੀਤ ਇੱਕ ਰਣ ਕੀ ਕੀਜੈ, ਮੈਦਾਨੇ ਜੰਗ ਵਿੱਚ ਉਤਰ ਕੇ ਜ਼ਬਰ ਜ਼ੁਲਮ ਨਾਲ ਟਕਰਾਉਣ ਦੀ ਇੱਕ ਨਵੀਂ ਰੀਤ ਚਲਾਓ। ਇਹਦੇ ਵਾਸਤੇ ਇੱਕ ਤਖਤ ਬਹੁਤ ਜ਼ਰੂਰੀ ਵਾ। ਭਗਤੀ ਤੋਂ ਹੀ ਸ਼ਕਤੀ ਪ੍ਰਗਟ ਹੁੰਦੀ ਵਾ। ਪੰਜ ਗੁਰੂਆਂ ਦੀ ਭਗਤੀ ਵਾ ਹਰਿਮੰਦਰ ਸਾਹਿਬ ਵਿਖੇ, ਉਹਦੇ ਤੋਂ ਹੀ ਇਹ ਸ਼ਕਤੀ ਪੈਦਾ ਹੋਈ ਵਾ ਅਕਾਲ ਤਖਤ ਸਾਹਿਬ। ਇਸੇ ਨੂੰ ਰਾਜ ਜੋਗ ਕਿਹਾ ਵਾ, ਜੋਗ ਸ੍ਰੀ ਹਰਿਮੰਦਰ ਸਾਹਿਬ ਤੇ ਰਾਜ ਅਕਾਲ ਤਖਤ ਸਾਹਿਬ। ਇਸੇ ਨੂੰ ਮੀਰੀ ਪੀਰੀ ਕਿਹਾ ਵਾ, ਪੀਰਾਂ ਦੀ ਪੀਰੀ ਸ੍ਰੀ ਹਰਿਮੰਦਰ ਸਾਹਿਬ ਵਿਖੇ ਝੁਕਦੀ ਵਾ ਤੇ ਮੀਰ ਦਾ ਮਤਲਬ ਬਾਦਸ਼ਾਹੀ, ਉਹ ਸ੍ਰੀ ਅਕਾਲ ਤਖਤ ਸਾਹਿਬ ਹੈ। ਛੇਵੇਂ ਪਾਤਸ਼ਾਹ ਨੇ ਫਿਰ ਦੋ ਕਿਰਪਾਨਾਂ ਪਾਈਆਂ ਸਨ ਮੀਰੀ ਪੀਰੀ ਦੀਆਂ। ਸ਼ਸਤਰ ਵਿੱਦਿਆ, ਘੋੜਸਵਾਰੀ, ਜਿਹੜੀ ਰਣ ਦੀ ਨੀਤੀ ਵਾ, ਉਹ ਸਿਖਾਉਣ ਦਾ ਹੁਕਮ ਹੋਇਆ ਸੀ ਬਾਬਾ ਬੁੱਢਾ ਜੀ ਨੂੰ। ਮਾਤਾ ਗੰਗਾ ਜੀ ਨੂੰ ਵੀ ਭਰੋਸਾ ਦਿੱਤਾ, ਭਾਣਾ ਮੰਨਣ ਦਾ ਬਲ ਬਖਸ਼ਿਆ। ਸਾਰਿਆਂ ਨਾਲ ਮੇਲ ਮਿਲਾਪ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਕਰਕੇ ਰਸਤੇ ਚੜ੍ਹ ਕੇ ਮਹਾਰਾਜ ਸੱਚੇ ਪਾਤਸ਼ਾਹ ਲਾਹੌਰ ਨੂੰ ਚਲੇ ਗਏ। ਬਾਦਸ਼ਾਹ ਨਾਲ ਮੁਲਾਕਾਤ ਹੋਈ, ਬਾਦਸ਼ਾਹ ਬੜੇ ਪ੍ਰੇਮ ਭਾਵ ਨਾਲ ਮਿਲਿਆ। ਇਹ ਰਾਜਨੀਤਿਕ ਜਿਹੜੇ ਲੀਡਰ ਨੇ, ਇਹਨਾਂ ਤੇ ਕੋਈ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਤੇ ਕਹਾਵਤ ਢੁਕਦੀ ਵਾ, ਹਾਥੀ ਕੇ ਦਾਂਤ ਖਾਨੇ ਕੇ ਔਰ ਦਿਖਾਨੇ ਕੇ ਔਰ। ਵਿਖਾਉਣ ਨੂੰ ਇਹਨਾਂ ਦੇ ਦੰਦ ਹੋਰ ਹੁੰਦੇ ਆ ਤੇ ਖਾਣ ਨੂੰ ਇਹਨਾਂ ਦੇ ਦੰਦ ਹੋਰ ਹੁੰਦੇ ਆ। ਅੰਦਰੋਂ ਇਹ ਕੁਛ ਹੋਰ ਹੁੰਦੇ ਆ ਤੇ ਬਾਹਰੋਂ ਕੁਛ ਹੋਰ ਹੁੰਦੇ ਆ। ਜਿਵੇਂ ਬਾਣੀ ਦੇ ਵਿੱਚ ਬਚਨ ਆਉਂਦੇ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਇਸ ਤਰ੍ਹਾਂ ਦੇ ਹੁੰਦੇ ਆ, ਬਾਹਰੋਂ ਤੇ ਪਿਆਰ ਨਾਲ ਮਿਲਦੇ ਆ ਤੇ ਅੰਦਰੋਂ ਇਹਨਾਂ ਦੇ ਜ਼ਹਿਰ ਭਰਿਆ ਹੁੰਦਾ। ਬੜੀ ਭਾਵਨਾ ਨਾਲ ਮਿਲਿਆ, ਇਹਨੂੰ ਬਹੁਤ ਸ਼ੰਕੇ ਵੀ ਸਨ, ਉਹ ਵੀ ਇਹਨੇ ਹੱਲ ਕਰ ਲਏ। ਉਹ ਕਹਿੰਦਾ, ਮੈਂ ਸੁਣਿਆ ਤੁਸੀਂ ਕੋਈ ਧਰਮ ਦਾ ਗ੍ਰੰਥ ਤਿਆਰ ਕੀਤਾ ਵਾ ਤੇ ਉਹਦੇ ਵਿੱਚ ਤੁਸੀਂ ਕੋਈ ਇਸਲਾਮ ਦੀ ਤੌਹੀਨ ਕੀਤੀ ਵਾ। ਮਹਾਰਾਜ ਕਹਿੰਦੇ, ਇੱਦਾਂ ਦਾ ਤੇ ਕੁਝ ਨਹੀਂ ਹੈਗਾ। ਜਿਹੜੀ ਇਸਲਾਮ ਦੇ ਵਿੱਚ ਪੰਜ ਨਮਾਜ਼ਾਂ ਨੇ, ਉਹਨਾਂ ਨੂੰ ਤੇ ਸਗੋਂ ਪੜ੍ਹਨ ਦੀ ਆਗਿਆ ਕੀਤੀ ਵਾ ਮਹਾਰਾਜ ਨੇ। ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਲਾਏ। ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਇਹ ਵੀ ਕਿਹਾ ਵਾ ਵੀ ਮੁਸਲਮਾਨ ਮੋਮ ਦਿਲ ਹੋਵੇ। ਤਾਂ ਇਹਦੇ 'ਚ ਦੱਸੋ ਭਾਈ ਵੀ ਇਸਲਾਮ ਦੀ ਤੌਹੀਨ ਕਿੱਥੇ ਕੀਤੀ ਵਾ? ਹੋਰ ਵੀ ਸ਼ਬਦ ਸੁਣਾਇਆ, ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅਵਲ ਜਿਵੇਂ ਅਸੀਂ ਪ੍ਰਥਮ ਕਹਿ ਦਿੰਦੇ ਵਾਂ, ਉਵੇਂ ਮੁਸਲਮਾਨਾਂ ਦੇ ਵਿੱਚ ਅਵਲ ਕਹਿੰਦੇ ਨੇ। ਸੋ ਬਾਣੀ ਕਹਿੰਦੀ ਵਾ, ਇੱਕ ਅੱਲਾ ਨੇ ਸਭ ਤੋਂ ਪਹਿਲਾਂ ਆਪਣੇ ਨੂਰ ਤੋਂ ਆ ਸੰਸਾਰ ਪੈਦਾ ਕੀਤਾ, ਤੇ ਜਿਵੇਂ ਆਪਾਂ ਏਕਾ ਮਾਈ ਵਰਤਦੇ ਵਾਂ, ਉਵੇਂ ਉਹ ਕੁਦਰਤ ਵਰਤਦੇ ਨੇ। ਉਹ ਕਹਿੰਦੇ ਨੇ ਸਭ ਬੰਦੇ ਕੁਦਰਤ ਦੇ ਨੇ, ਏਕ ਨੂਰ ਤੇ ਸਭ ਜਗ ਉਪਜਿਆ। ਗੁਰੂ ਨਾਨਕ ਮਹਾਰਾਜ ਵੀ ਇਹੀ ਕਹਿਣ ਡਏ ਨੇ।
ਮਹਾਰਾਜ ਨੇ ਇਹ ਸ਼ਬਦ ਸੁਣਾਏ, ਬਾਦਸ਼ਾਹ ਬੜਾ ਪ੍ਰਸੰਨ ਹੋਇਆ, ਕਹਿੰਦਾ ਸ਼ੁਕਰ ਆ ਤੁਸੀਂ ਸਾਨੂੰ ਆਪਣੇ ਚਰਨਾਂ ਵਿੱਚ ਥਾਂ ਬਖਸ਼ੀ। ਬਾਦਸ਼ਾਹ ਕਹਿੰਦਾ ਮਹਾਰਾਜ ਦੇ ਆਸਨ ਵਾਸਨ ਦਾ ਇੰਤਜ਼ਾਮ ਕਰੋ, ਇਹਨਾਂ ਦੀ ਸੇਵਾ ਕਰੋ। ਜਿਹੜਾ ਚੰਦੂ ਹੀ ਆਪਣੇ ਮਹਿਲਾਂ ਦੇ ਵਿੱਚ ਲੈ ਗਿਆ। ਕਿਸ ਤਰੀਕੇ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ, ਉਹ ਤੁਸੀਂ ਪਿਛਲੀਆਂ ਵੀਡੀਓਆਂ ਦੇ ਵਿੱਚ ਸਰਵਣ ਵੀ ਕੀਤਾ ਵਾ, ਅੱਜ ਸਾਡਾ ਉਹ ਵਿਸ਼ਾ ਨਹੀਂ। ਉਹ ਤੋਂ ਬਾਅਦ ਫਿਰ ਜਿਸ ਤਰੀਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਸਮਝਾਇਆ ਸੀ, ਉਹੀ ਉਹਨਾਂ ਨੇ ਕੀਤਾ। ਸੰਗਤ ਨੂੰ ਬੁਲਾਇਆ ਗਿਆ ਭਾਰੀ ਗਿਣਤੀ ਦੇ ਵਿੱਚ, ਜਿਵੇਂ ਆਪਾਂ ਸਰਬੱਤ ਖਾਲਸਾ ਕਹਿੰਦੇ ਵਾ। ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤ ਇਕੱਠੀ ਹੋਈ ਤੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵਿਰਾਜਮਾਨ ਨੇ। ਉਹਨਾਂ ਦੀ ਦਸਤਾਰਬੰਦੀ ਹੋਈ, ਨਾਲ ਹੀ ਉਹਨਾਂ ਨੇ ਤਖਤ ਦੀ ਰਚਨਾ ਕਰ ਦਿੱਤੀ, ਸ੍ਰੀ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਦੀ ਉਸਾਰੀ ਕਰਾਉਣ ਦੇ ਲਈ ਕਿਸੇ ਮਿਸਤਰੀ ਨੂੰ ਨਹੀਂ ਸੱਦਿਆ, ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਅਤੇ ਹੋਰ ਸਿੱਖਾਂ ਨੂੰ ਲਾਇਆ ਮਹਾਰਾਜ ਸੱਚੇ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਾਉਣ ਦੇ ਲਈ। ਅਕਾਲ ਤਖਤ ਦੀ ਰਚਨਾ ਹੋਈ, ਫਿਰ ਉੱਥੇ ਬੈਠੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਬਾਬਾ ਬੁੱਢਾ ਜੀ ਦੇ ਘਰ ਕਮਲਾਂ ਦੁਆਰਾ ਦੋ ਕਿਰਪਾਨਾਂ ਪਾਈਆਂ ਮੀਰੀ ਤੇ ਪੀਰੀ ਦੀਆਂ। ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਇਸ ਯੁੱਗ ਦੇ ਵਿੱਚ ਗੁਰੂ ਘਰ ਤੋਂ ਵੱਡਾ ਕੋਈ ਪੀਰ ਨਹੀਂ ਹੋਵੇਗਾ। ਜਿਨ੍ਹਾਂ ਨੂੰ ਚਾਨਣ ਦਿਸ ਗਿਆ, ਪੀਰ ਭੀਖਨ ਸ਼ਾਹ, ਸਾਈਂ ਮੀਆਂ ਮੀਰ ਜੀ, ਭਾਈ ਮਰਦਾਨਾ ਜੀ, ਗਨੀ ਖਾਨ, ਨਬੀ ਖਾਨ, ਇਹ ਸਾਰੇ ਇਸਲਾਮ 'ਚ ਹੋਏ ਨੇ ਜਿਨ੍ਹਾਂ ਨੇ ਉਹ ਸੱਚ ਨੂੰ ਪਛਾਣਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਗੁਰੂ ਪਿਤਾ ਦੀ ਸ਼ਹਾਦਤ ਹੋ ਚੁੱਕੀ ਵਾ। ਜਿਸ ਤਰੀਕੇ ਉਹਨਾਂ ਨੇ ਹੁਕਮ ਕੀਤਾ ਸੀ ਅਕਾਲ ਤਖਤ ਦੀ ਰਚਨਾ ਕਰਨ ਦਾ, ਉਹ ਅਸੀਂ ਕਰ ਦਿੱਤੀ ਵਾ। ਤੇ ਅੱਗੇ ਉਹਨਾਂ ਦਾ ਇਹ ਹੁਕਮ ਸੀ ਵੀ ਸਾਰੀਆਂ ਸੰਗਤਾਂ ਹੁਣ ਤੋਂ ਸ਼ਸਤਰ ਤੇ ਘੋੜੇ ਭੇਟਾ ਦੇ ਵਿੱਚ ਲੈ ਕੇ ਆਵੇ। ਜਿਹੜਾ ਵੀ ਸ਼ਸਤਰ ਘੋੜੇ ਭੇਟ ਕਰੇਗਾ, ਉਹਦੇ ਤੇ ਸਾਡੀ ਬਹੁਤ ਖੁਸ਼ੀ ਹੋਵੇਗੀ। ਮਹਾਰਾਜ ਕਹਿੰਦੇ ਵੀ ਹੁਣ ਧਰਮ ਯੁੱਧ ਦਾ ਆਗਾਜ਼ ਕੀਤਾ ਜਾਊਗਾ। ਮਹਾਰਾਜ ਦੇ ਹੁਕਮ ਤੋਂ ਬਾਅਦ ਕੋਈ ਕਾਬਲ ਤੋਂ ਘੋੜੇ ਲੈ ਕੇ ਆਇਆ, ਕੋਈ ਕਸ਼ਮੀਰ ਤੋਂ ਲੈ ਕੇ ਆਇਆ, ਕੋਈ ਈਰਾਨ ਇਰਾਕ ਤੋਂ ਸ਼ਸਤਰ ਲੈ ਕੇ ਆਇਆ। ਸਾਰੀਆਂ ਸੰਗਤਾਂ ਸ਼ਸਤਰ ਤੇ ਘੋੜੇ ਲੈ ਕੇ ਆਉਂਦੀਆਂ ਸਨ ਰੋਜ਼-ਰੋਜ਼ ਹੀ ਮਹਾਰਾਜ ਦੇ ਲਈ। ਜਿਹੜੇ ਦਿੱਲੀ ਵਾਲੇ ਸਨ, ਇਹਨਾਂ ਨੂੰ ਵੀ ਖਬਰ ਹੋ ਗਈ। ਆਂਦੇ ਵੀ ਇਹਨਾਂ ਨੇ ਤਾਂ ਸ਼ਸਤਰ ਰੱਖਣੇ ਸ਼ੁਰੂ ਕਰ ਦਿੱਤੇ। ਮਹਾਰਾਜ ਨੇ ਕਿਰਪਾਨਾਂ ਪਾ ਲਈਆਂ, ਅਕਾਲ ਤਖਤ ਦੀ ਰਚਨਾ ਕਰ ਦਿੱਤੀ ਇਹਨਾਂ ਨੇ। ਇਹਨਾਂ ਸੋਚਿਆ ਕੋਈ ਮੇਲ ਜੋਲ ਕਰ ਲੈਂਦੇ ਵਾਂ, ਕਿਤੇ ਬਾਅਦ 'ਚ ਕੋਈ ਦੇਰੀ ਨਾ ਹੋ ਜੇ। ਉਹ ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਹੀ ਗੁਰੂ ਨਾਨਕ ਦੇ ਸਮੇਂ ਤੋਂ ਹੀ ਗੁਰੂ ਘਰ ਦੇ ਅੱਗੇ ਝੁਕਦੇ ਆਏ ਵਾਂ, ਤੁਸੀਂ ਵੀ ਸਾਨੂੰ ਦਰਸ਼ਨ ਬਖਸ਼ੋ। ਜਿਹੜੇ ਮਹਾਰਾਜ ਦੇ ਦਰਬਾਰੀ ਸਨ, ਮਹਾਰਾਜ ਨੇ ਸਾਰਿਆਂ ਨਾਲ ਵਿਚਾਰਾਂ ਕੀਤੀਆਂ ਤੇ ਮਹਾਰਾਜ ਨੇ ਕਿਹਾ ਸਾਨੂੰ ਜਾਣਾ ਚਾਹੀਦਾ, ਨਾਲੇ ਤਾਂ ਦਿੱਲੀ ਦਰਬਾਰ ਦੀ ਨੀਤੀ ਬਾਰੇ ਪਤਾ ਲੱਗ ਜੂਗਾ ਵੀ ਅੱਗੇ ਉਹ ਕੀ ਚਾਹੁੰਦੇ ਨੇ, ਫਿਰ ਅੱਗੇ ਤੋਂ ਆਪਾਂ ਉਹੋ ਜਿਹੀ ਤਿਆਰੀ ਕਰਾਂਗੇ। ਬੜੇ ਬੜੇ ਜਰਨੈਲ ਬਾਬਾ ਬਿਧੀ ਚੰਦ ਜੀ ਵਰਗੇ ਤਿਆਰ ਹੋਏ, ਸ਼ਸਤਰਾਂ ਨਾਲ ਲੈਸ ਫੌਜਾਂ।
ਘੋੜਿਆਂ ਤੇ ਸਵਾਰ ਹੋ ਕੇ ਮਹਾਰਾਜ ਸੱਚੇ ਪਾਤਸ਼ਾਹ ਨਾਲ ਦਿੱਲੀ ਨੂੰ ਚਾਲੇ ਪਾ ਦਿੱਤੇ। ਬਾਦਸ਼ਾਹ ਬੜੀ ਅਧੀਨਗੀ ਨਾਲ ਮਿਲਿਆ ਤੇ ਇੱਕ ਦਿਨ ਸ਼ਿਕਾਰ ਖੇਡਣ ਗਏ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦੇ ਸਾਹਮਣੇ ਬੱਬਰ ਸ਼ੇਰ ਦਾ ਸ਼ਿਕਾਰ ਕੀਤਾ। ਇਹਦਾ ਫਿਰ ਸ਼ੰਕਾ ਟੁੱਟਿਆ ਤੇ ਇਹਨੂੰ ਭਰੋਸਾ ਹੋ ਗਿਆ ਵੀ ਇਹਨਾਂ ਸਾਹਮਣੇ ਖੜਨ ਵਾਲਾ ਕੋਈ ਵੀ ਨਹੀਂ ਹੈਗਾ। ਦਿੱਲੀ ਦੀ ਸਲਤਨਤ ਕੋਲ ਕੋਈ ਵੀ ਤਾਕਤ ਨਹੀਂ ਜਿਹੜੀ ਇਸ ਮੀਰੀ ਪੀਰੀ ਦੇ ਮਾਲਕ ਅੱਗੇ ਖੜ ਸਕੇ। ਰਾਜਾ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਝੁਕ ਗਿਆ ਤੇ ਉਹਨਾਂ ਦੀ ਅਧੀਨਗੀ ਕਬੂਲੀ। ਤਾਂ ਚੰਦੂ ਨੂੰ ਜਦੋਂ ਪਤਾ ਲੱਗਿਆ ਇਹਨੇ ਮਹਾਰਾਜ ਦੀ ਅਧੀਨਗੀ ਕਬੂਲੀ ਵਾ, ਤੇ ਉਹ ਡਰਨ ਲੱਗ ਗਿਆ ਵੀ ਜੇ ਫਿਰ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਦੀ ਪੰਜਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਦੋਸ਼ੀਆਂ ਦੀ ਲਿਸਟ ਬਣੀ ਤੇ ਮੇਰਾ ਨਾਂ ਸਭ ਤੋਂ ਉੱਤੇ ਆ ਜਾਣਾ, ਤੇ ਬਾਦਸ਼ਾਹ ਨੇ ਤਾਂ ਮੈਨੂੰ ਫੜਾ ਦੇਣਾ ਗੁਰੂ ਹਰਗੋਬਿੰਦ ਸਾਹਿਬ ਨੂੰ, ਤੇ ਇਹਨਾਂ ਦੇ ਸਿੱਖਾਂ ਨੇ ਮੇਰਾ ਬਹੁਤ ਬੁਰਾ ਹਾਲ ਕਰਨਾ। ਉਹਨੇ ਨਵੀਂ ਸਾਜ਼ਿਸ਼ ਰਚੀ ਵੀ ਬਾਦਸ਼ਾਹ ਥੋੜ੍ਹਾ ਢਿੱਲਾ ਮੱਠਾ ਰਹਿੰਦਾ ਸੀ। ਇਹਨੇ ਫਿਰ ਜੋਤਿਸ਼ ਸੱਦ ਲਿਆ ਤੇ ਜੋਤਿਸ਼ ਨੂੰ ਕਿਹਾ ਵੀ ਬਾਦਸ਼ਾਹ ਜੋਤਿਸ਼ਾਂ ਦਾ ਬਹੁਤ ਪ੍ਰੇਮੀ ਹੈ, ਤੂੰ ਇਹਨੂੰ ਵਹਿਮ ਲਾ ਦੇ ਵੀ ਤੈਨੂੰ ਸਾੜ ਸਤੀ ਆਈ ਹੋਈ ਵਾ। ਉਹ ਪ੍ਰੋਗਰਾਮ ਲੱਗਿਆ ਸੀ, ਅਗਲੇ ਦਿਨ ਉਹ ਆ ਗਿਆ ਜੋਤਸ਼ੀ। ਉਹ ਕਹਿੰਦੇ ਬਾਦਸ਼ਾਹ ਜੋਤਸ਼ੀ ਆ ਗਿਆ, ਕੋਈ ਪੁੱਛਗਿੱਛ ਕਰਨੀ ਵਾ। ਅਸਲ 'ਚ ਜਹਾਂਗੀਰ ਦਾ ਮੇਲ ਮਿਲਾਪ ਜੋਤਸ਼ੀ ਨਾਲ ਇਸ ਕਰਕੇ ਹੀ ਕਿਉਂਕਿ ਇਹਦੀ ਮਾਤਾ ਜਿਹੜੀ ਹਿੰਦੂ ਘਰਾਣੇ ਚੋਂ ਹੀ। ਉਹ ਆਪਣਾ ਹਿਸਾਬ ਕਿਤਾਬ ਜਿਹਾ ਲਾ ਕੇ ਕਹਿੰਦਾ ਵੀ ਰਾਜਾ ਸਾਹਿਬ, ਤੁਹਾਡੇ ਤੇ ਤਾਂ ਸੰਕਟ ਹੀ ਬਹੁਤ ਵੱਡਾ ਵਾ। ਉਹ ਗੱਲਬਾਤ ਉਹਨਾਂ ਨੇ ਪਹਿਲਾਂ ਬਣਾਈ ਹੋਈ ਸੀ। ਉਹ ਆਂਦਾ ਫਿਰ ਕੋਈ ਹੀਲਾ ਵਸੀਲਾ ਦੱਸ ਦਿਓ। ਉਹ ਆਂਦਾ ਹੀਲਾ ਵੀ ਬਹੁਤ ਔਖਾ ਹੈ, ਕੋਈ ਵੱਡੀ ਕੁਲ ਦਾ ਯੁੱਗ ਪੁਰਸ਼ ਜਿਹੜਾ ਭਗਤੀ ਸ਼ਕਤੀ ਵਾਲਾ ਹੋਵੇ, ਉਹ ਕੋਈ ਤੁਹਾਡੇ ਵਾਸਤੇ ਅਰਦਾਸ ਕਰਨ ਤੇ ਤੁਸੀਂ ਉਹਨਾਂ ਦੀ ਸੇਵਾ ਕਰੋ, ਇਹ ਤਰੀਕੇ ਤਾਂ ਤੁਹਾਡਾ ਛੁਟਕਾਰਾ ਹੋ ਸਕਦਾ ਵਾ। ਉਹਨੇ ਕਿਹਾ ਵੀ ਇਹ ਤਾਂ ਮੀਰੀ ਪੀਰੀ ਦੇ ਮਾਲਕ ਆਏ ਹੋਏ ਨੇ, ਇਹ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਨੇ, ਇਹਨਾਂ ਦੀ ਸ਼ਰਨ ਲਈਏ। ਉਹਨੇ ਫਿਰ ਮਹਾਰਾਜ ਨੂੰ ਬੇਨਤੀ ਕਰਤੀ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਦਿਓ। ਮਹਾਰਾਜ ਤੇ ਜਾਣੀ ਜਾਣ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾਏ ਤੇ ਕਹਿਣ ਲੱਗੇ, ਜਹਾਂਗੀਰ ਸਾੜ ਸਤੀ ਤਾਂ ਕਿਸੇ ਹੋਰ ਤੇ ਆਈ ਹੋਈ ਵਾ। ਇਹ ਕਹਿ ਕੇ ਉਹਨਾਂ ਨੇ ਚੰਦੂ ਨੂੰ ਵੀ ਖਬਰਦਾਰ ਕਰਤਾ। ਸਤਿਗੁਰੂ ਉੱਥੇ ਸਨ ਤੇ ਅਗਲੇ ਦਿਨ ਇਹਨਾਂ ਨੇ ਫਿਰ ਕਿਹਾ ਵੀ ਗਵਾਲੀਅਰ ਦਾ ਕਿਲ੍ਹਾ ਠੀਕ ਰਹੂਗਾ, ਉੱਥੇ ਕੋਈ ਵੀ ਰੌਲਾ ਰੱਪਾ ਨਹੀਂ ਹੈਗਾ, ਬਿਲਕੁਲ ਸ਼ਾਂਤੀ ਵਾ ਤੇ ਉੱਥੇ ਸਾਰਾ ਪ੍ਰਬੰਧ ਵੀ ਹੈਗਾ ਵਾ, ਉੱਥੇ ਭੇਜ ਦਈਏ ਸਤਿਗੁਰੂ ਨੂੰ। ਤੇ ਨਾਲ ਨਾਲ ਜਿਹੜੇ ਬਵੰਜਾ ਰਾਜੇ ਸਨ ਉਹ ਵੀ ਚੇਤੇ ਕਰਦੇ ਸਨ ਗੁਰੂ ਨਾਨਕ ਨੂੰ। ਫਿਰ ਮਹਾਰਾਜ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਵਿੱਚ ਗਏ ਤੇ ਉਸ ਕਿਲ੍ਹੇ ਦਾ ਦਰੋਗਾ ਬੜਾ ਪ੍ਰੇਮ ਰੱਖਦਾ ਸੀ, ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਤ੍ਰਿਪਤ ਹੋ ਗਿਆ। ਉਹ ਫਿਰ ਪ੍ਰੇਮੀ ਬਣ ਗਿਆ ਸਤਿਗੁਰ ਸੱਚੇ ਪਾਤਸ਼ਾਹ ਦਾ। ਮਹਾਰਾਜ ਗਵਾਲੀਅਰ ਦੇ ਵਿੱਚ ਆ ਗਏ ਤੇ ਇੱਥੇ ਚੰਦੂ ਨੇ ਆਪਣੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਵੀ ਹੁਣ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਆਪਣੇ ਰਸਤੇ ਤੋਂ ਹਟਾਇਆ ਜਾਵੇ, ਨਹੀਂ ਤਾਂ ਮੇਰਾ ਮਾੜਾ ਹੋ ਜਾਊਗਾ। ਇਹਨੇ ਉਹੀ ਦੁਸ਼ਟਾਂ ਵਾਲੀ ਸੋਚ ਸੋਚੀ, ਹਲਕੇ ਕੁੱਤਿਆਂ ਵਾਲੀ ਸੋਚ ਸੋਚੀ, ਇੱਕ ਜ਼ਹਿਰੀਲੀ ਪੋਸ਼ਾਕ ਇਹਨੇ ਕਿਲ੍ਹੇ ਦੇ ਦਰੋਗੇ ਵੱਲ ਭੇਜ ਦਿੱਤੀ। ਉਹ ਕਹਿੰਦਾ ਜਦੋਂ ਮੌਕਾ ਲੱਗਦਾ ਉਦੋਂ ਇਹ ਫਿਰ ਜ਼ਹਿਰੀਲੀ ਪੋਸ਼ਾਕ ਗੁਰੂ ਹਰਗੋਬਿੰਦ ਸਾਹਿਬ ਨੂੰ ਪਵਾ ਦੀ। ਇਹ ਪੁਰਾਣੇ ਸਮੇਂ ਦੀ ਰਾਜਨੀਤੀ ਹੁੰਦੀ ਸੀ ਵੀ ਕਿਸੇ ਰਾਜੇ ਰਾਣੀ ਨੂੰ ਇੱਦਾਂ ਵੀ ਮਾਰ ਦਿੰਦੇ ਹੁੰਦੇ ਸਨ, ਸੋਹਣੀ ਜਿਹੀ ਪੋਸ਼ਾਕ ਬਣਾਉਂਦੇ ਸਨ ਮਹਿੰਗੀ ਜਿਹੀ ਤੇ ਉਹਦੇ ਵਿੱਚ ਜ਼ਹਿਰ ਪਾ ਦਿੰਦੇ ਸਨ।
ਨਾਲੇ ਲਿਬਾਸ ਬਣਾਇਆ, ਨਾਲੇ ਜ਼ਹਿਰ ਦਿੱਤਾ ਵੀ ਜੇ ਇੱਧਰੋਂ ਬਚ ਗਏ ਤਾਂ ਫਿਰ ਕਿਸੇ ਖਾਣੇ 'ਚ ਮਿਲਾ ਕੇ ਜ਼ਹਿਰ ਦੇ ਦਿਓ। ਉਹ ਫਿਰ ਲੈ ਕੇ ਆ ਗਿਆ ਦਰੋਗਾ ਮਹਾਰਾਜ ਕੋਲੇ ਤੇ ਕਹਿੰਦਾ, ਮਹਾਰਾਜ, ਚੰਦੂ ਦੀਵਾਨ ਤੁਹਾਡੇ ਵਾਸਤੇ ਇਹ ਸੁਗਾਤਾ ਭੇਜਣ ਡਿਆ ਵਾ ਦਿੱਲੀ ਤੋਂ। ਮਹਾਰਾਜ ਕਹਿੰਦੇ, ਦਰੋਗਾ, ਇਸੇ ਵਾਸਤੇ ਆਏ ਵਾਂ ਅਸੀਂ। ਆ ਗਵਾਲੀਅਰ ਤਾਂ ਰਾਜੇ ਚੇਤੇ ਕਰਦੇ ਸੀ, ਇਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ ਆਏ ਵਾਂ, ਇਹਨਾਂ ਦੀ ਬੰਦੀ ਛਡਾਉਣੀ ਵਾ। ਦਿੱਲੀ ਅਸੀਂ ਚੰਦੂ ਵਾਸਤੇ ਹੀ ਆਏ ਹੋਏ ਵਾਂ। ਦਿਨ ਜ਼ਿਆਦਾ ਹੋ ਗਏ, ਮਾਤਾ ਜੀ ਫਿਕਰ ਕਰਦੇ ਨੇ ਤੇ ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਭੇਜ ਦਿੱਤਾ। ਬਾਬਾ ਬੁੱਢਾ ਸਾਹਿਬ ਜੀ ਸਿੱਖਾਂ ਦੀ ਫੌਜ ਜੋੜ ਕੇ ਪਹੁੰਚਦੇ ਆ ਉੱਥੇ। ਦਿੱਲੀ 'ਚ ਅੱਜ ਵੀ ਤੀਸ ਹਜ਼ਾਰੀ ਅਦਾਲਤ ਬਣੀ ਹੋਈ ਵਾ, ਉੱਥੇ ਤੀਹ ਹਜ਼ਾਰ ਸਿੱਖ ਫੌਜ ਦਾ ਪੜਾਅ ਹੋਇਆ ਸੀ। ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦੀ ਕਮਾਂਡ ਕਰਦੇ ਸੀ। ਫੌਜ ਲੈ ਕੇ ਬਾਬਾ ਬੁੱਢਾ ਜੀ ਪਹੁੰਚੇ ਸਨ। ਫਿਰ ਉਹਨਾਂ ਦਾ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨਾਲ ਮਿਲਾਪ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਕਿਲ੍ਹੇ ਤੋਂ ਬਾਹਰ ਆ ਗਏ ਨੇ। ਉਹ ਤੋਂ ਪਹਿਲਾਂ ਇਹ ਜਾਣਦੇ ਵਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਲ੍ਹੇ ਤੋਂ ਬਾਹਰ ਕਿਵੇਂ ਆਏ। ਸੋ ਜਹਾਂਗੀਰ ਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਲ੍ਹੇ ਦੇ ਵਿੱਚ ਕੈਦ ਕੀਤਾ ਸੀ। ਉਹਨੂੰ ਸ਼ੇਰਾਂ ਦਾ ਦ੍ਰਿਸ਼ਟਾਂਤ ਹੁੰਦਾ ਸੀ। ਰਾਤ ਨੂੰ ਐ ਲੱਗਦਾ ਸੀ ਵੀ ਜਿਵੇਂ ਸ਼ੇਰ ਤਾਂ ਹੁਣ ਐਤਕੀ ਫੜ ਕੇ ਮਾਰ ਹੀ ਦੇਣਗੇ। ਉਹਨੇ ਬਹੁਤ ਲੋਕਾਂ ਤੋਂ ਪੁੱਛਿਆ, ਕੋਈ ਹੀਲਾ ਵਸੀਲਾ ਉਹਨੂੰ ਨਾ ਲੱਭਿਆ। ਫਿਰ ਉਹਨੇ ਸਾਈਂ ਮੀਆਂ ਮੀਰ ਜੀ ਤੋਂ ਪੁੱਛਿਆ ਤੇ ਸਾਈਂ ਮੀਆਂ ਮੀਰ ਜੀ ਨੇ ਕਿਹਾ, ਪਹਿਲਾਂ ਤਾਂ ਤੂੰ ਬਹੁਤ ਵੱਡਾ ਪਾਪ ਕੀਤਾ ਗੁਰੂ ਅਰਜਨ ਮਹਾਰਾਜ ਸੱਚੇ ਪਾਤਸ਼ਾਹ ਨੂੰ ਸ਼ਹੀਦ ਕਰਕੇ, ਉਹ ਤੇ ਪਾਪ ਤੂੰ ਕਦੇ ਜ਼ਿੰਦਗੀ ਭਰ ਧੋ ਨਹੀਂ ਸਕਦਾ, ਤੇ ਉਹ ਤੋਂ ਬਾਅਦ ਤੂੰ ਉਹਨਾਂ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਨੂੰ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ। ਤੂੰ ਖਿਮਾ ਜਾਚਣਾ ਤਾਂ ਕੀ ਕਰਨੀ ਸੀ, ਤੂੰ ਸਗੋਂ ਹੋਰ ਪਾਪ ਕਮਾਉਣ ਲੱਗ ਗਿਆ, ਤੇਰਾ ਤੇ ਕਦੇ ਵੀ ਭਲਾ ਨਹੀਂ ਹੋ ਸਕਦਾ। ਸਾਈਂ ਮੀਆਂ ਮੀਰ ਜੀ ਨੇ ਉਹਨੂੰ ਖਬਰਦਾਰ ਕਰਤਾ। ਉਸੇ ਵੇਲੇ ਫਿਰ ਇਹਨੇ ਆਪਣੀ ਫੌਜ ਨੂੰ ਕਿਹਾ ਵੀ ਸਤਿਗੁਰ ਸੱਚੇ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲ੍ਹੇ 'ਚੋਂ ਲੈ ਕੇ ਆਓ। ਉਹ ਰਾਜਿਆਂ ਨੇ ਵਿਰਲਾਪ ਕੀਤਾ ਸੀ ਤੇ ਮਹਾਰਾਜ ਨੇ ਕਿਹਾ ਵੀ ਅਸੀਂ ਨਹੀਂ ਜਾਣਾ ਇੱਥੋਂ, ਇਹ ਰਾਜੇ ਸਾਡੇ ਪ੍ਰੇਮੀ ਨੇ, ਜਾਂ ਤੇ ਸਾਡੇ ਨਾਲ ਇਹ ਵੀ ਜਾਣਗੇ ਜਾਂ ਅਸੀਂ ਵੀ ਨਹੀਂ ਜਾਵਾਂਗੇ। ਰਾਤ ਨੂੰ ਸੁੱਤੇ ਪਏ ਨੂੰ ਰਾਜੇ ਨੂੰ ਸ਼ੇਰ ਦੱਬਦੇ ਸਨ ਤੇ ਉਹਨੂੰ ਕਿਸੇ ਨੇ ਕਿਹਾ ਵੀ ਮਹਾਰਾਜ ਦਾ ਨਾਂ ਲਿਆ ਕਰ, ਗੁਰੂ ਹਰਗੋਬਿੰਦ ਸਾਹਿਬ ਦਾ, ਤੂੰ ਛੁੱਟ ਜਾਏਗਾ। ਤੇ ਉਹਨੇ ਨਾਂ ਲਿਆ ਤੇ ਉਹ ਛੁੱਟ ਗਿਆ ਸੀ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਇਹ ਬਵੰਜਾ ਤੇ ਬਵੰਜਾ ਰਾਜੇ ਸਾਡੇ ਨਾਲ ਜਾਣਗੇ, ਤੇ ਉਦੋਂ ਜਹਾਂਗੀਰ ਨੂੰ ਇਹ ਲੱਗਾ ਵੀ ਉਹਨੇ ਇਹਨੇ ਪੁਸ਼ਤਾਂ ਲਾ ਕੇ, ਪੁਸ਼ਤਾਂ ਦਾ ਜ਼ੋਰ ਲਾ ਕੇ ਉਹਨੇ ਇਕੱਠੇ ਕੀਤੇ ਰਾਜੇ ਇਹ, ਉਹਨਾਂ ਨੂੰ ਇੱਦਾਂ ਤੇ ਨਹੀਂ ਜਾਣ ਦੇ ਸਕਦਾ। ਤਾਂ ਉਹਨੇ ਕਿਹਾ ਵੀ ਮਹਾਰਾਜ, ਜਿਹੜੇ ਤੁਹਾਡਾ ਪੱਲਾ ਫੜ ਕੇ ਬਾਹਰ ਆ ਜਾਣਗੇ ਉਹਨਾਂ ਨੂੰ ਮੈਂ ਛੱਡ ਦਿਆਂਗਾ। ਉਹਨੂੰ ਪਤਾ ਹੀ ਵੀ ਬਵੰਜਾ ਦੇ ਬਵੰਜਾ ਰਾਜੇ ਤਾਂ ਬਾਹਰ ਨਹੀਂ ਆ ਸਕਦੇ ਪੱਲਾ ਫੜ ਕੇ, ਪੰਜ ਸੱਤ ਆ ਜਾਣਗੇ, ਚਾਰ ਪੰਜ ਆ ਜਾਣਗੇ, ਕੋਈ ਨਹੀਂ। ਮਹਾਰਾਜ ਨੇ ਫਿਰ ਕੀ ਕੀਤਾ, ਪੰਜਾਹ ਕਲੀਆਂ ਵਾਲਾ ਚੋਲਾ ਸਵਾਇਆ ਤੇ ਉਹ ਪੰਜਾਹ ਕਲੀਆਂ ਉਹਨਾਂ ਨੇ ਫੜ ਲਈਆਂ। ਦੋ ਉਹਦੀਆਂ ਤਣੀਆਂ ਸਨ ਚੋਲੇ ਦੀਆਂ ਤੇ ਦੋ ਰਾਜੇ ਉਹ ਤਣੀਆਂ ਫੜ ਕੇ ਬਾਹਰ ਆ ਗਏ। ਇੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਵੰਜਾ ਰਾਜਿਆਂ ਨੂੰ ਆਜ਼ਾਦ ਕਰਾਇਆ ਸੀ ਗਵਾਲੀਅਰ ਦੇ ਕਿਲ੍ਹੇ ਚੋਂ। ਨਾਲ ਹੀ ਫਿਰ ਬਾਬਾ ਬੁੱਢਾ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਦੇ ਗੇਟ 'ਤੇ ਤੀਹ ਹਜ਼ਾਰ ਫੌਜ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਨੂੰ ਮਿਲੇ। ਮਹਾਰਾਜ ਨੇ ਆਖਿਆ, ਬਾਬਾ ਜੀ, ਆ ਤਾਂ ਤੁਸੀਂ ਪੂਰੀ ਜੰਗ ਦੀ ਤਿਆਰੀ ਕਰ ਦਿੱਤੀ। ਮਹਾਰਾਜ ਨੇ ਆਖਿਆ, ਜਦੋਂ ਦਸਵੇਂ ਪਾਤਸ਼ਾਹ ਵੇਲੇ ਹੁਣ ਖਾਲਸੇ ਪੰਥ ਦੀ ਸਾਜਣਾ ਹੋਏਗੀ, ਉਸ ਵੇਲੇ ਜੋ ਸੈਂਟਰ ਦੇ ਵਿੱਚ ਹੋ ਕੇ ਗੁਰੂ ਪੰਥ ਦੀ ਕਮਾਂਡ ਕਰੇਗਾ।
ਉਹ ਦਲ ਜਿਹੜਾ ਵਾ ਉਹ ਤੁਹਾਡੇ ਨਾਂ ਤੇ ਹੋਣਾ ਵਾ। ਤੇ ਅੱਜ ਵੀ ਬੁੱਢਾ ਦਲ ਪੰਜਵਾਂ ਤਖਤ ਅੱਜ ਵੀ ਚੱਲਦਾ ਵਾ। ਇਹ ਚੱਕਰਵਰਤੀ ਆ ਤੇ ਬੁੱਢਾ ਨਾਂ ਬਾਬਾ ਬੁੱਢਾ ਸਾਹਿਬ ਜੀ ਦੀ ਬੰਦਗੀ ਕਰਕੇ ਪਿਆ ਵਾ। ਉਦੋਂ ਫਿਰ ਮਹਾਰਾਜ ਨੇ ਕਿਹਾ, ਬਾਬਾ ਜੀ ਤੁਸੀਂ ਅੰਮ੍ਰਿਤਸਰ ਸਾਹਿਬ ਜਾਓ, ਅਸੀਂ ਦਿੱਲੀ 'ਚ ਜਹਾਂਗੀਰ ਨੂੰ ਮਿਲ ਕੇ ਆਵਾਂਗੇ। ਤਾਂ ਇੱਥੇ ਸਿਰਫ ਬਵੰਜਾ ਰਾਜਿਆਂ ਨੂੰ ਆਜ਼ਾਦ ਨਹੀਂ ਕਰਾਇਆ, ਜਿਹੜੀ ਉਹਨਾਂ ਦੀ ਦੌਲਤ ਸ਼ੌਹਰਤ ਲੁੱਟੀ ਗਈ ਸੀ ਉਹ ਵੀ ਵਾਪਸ ਦਵਾਈ। ਜਿਹੜੇ ਬਵੰਜਾ ਰਾਜੇ ਸੋਚਦੇ ਸਨ ਇਹਨਾਂ ਸਲਾਖਾਂ ਦੇ ਪਿੱਛੇ ਸਾਡੀ ਜ਼ਿੰਦਗੀ ਮੁੱਕ ਜੇਗੀ, ਅਸੀਂ ਮਰ ਜਾਵਾਂਗੇ, ਕਦੇ ਬਾਹਰ ਨਹੀਂ ਨਿਕਲ ਪਾਵਾਂਗੇ, ਅਸੀਂ ਕਦੇ ਆਪਣੇ ਬੱਚਿਆਂ ਆਪਣੇ ਪਰਿਵਾਰ ਨੂੰ ਨਹੀਂ ਦੇਖ ਪਾਵਾਂਗੇ, ਪਰ ਬਾ ਇੱਜ਼ਤ ਬਰੀ ਕਰਾਇਆ ਮਹਾਰਾਜ ਸੱਚੇ ਪਾਤਸ਼ਾਹ ਨੇ ਤੇ ਸਭ ਕੁਝ ਵਾਪਸ ਮਿਲ ਗਿਆ ਉਹਨਾਂ ਨੂੰ। ਇਹ ਬੰਦੀ ਛੋੜ ਪਾਤਸ਼ਾਹ ਦੀ ਕਿਰਪਾ ਨਾਲ ਹੋਇਆ ਵਾ। ਮਹਾਰਾਜ ਦਿੱਲੀ ਪਹੁੰਚ ਗਏ, ਸਤਿਗੁਰ ਸੱਚੇ ਪਾਤਸ਼ਾਹ ਦਰਬਾਰ 'ਚ ਬੈਠੇ ਨੇ। ਮਹਾਰਾਜ ਸੱਚੇ ਪਾਤਸ਼ਾਹ ਹੱਥ 'ਚ ਫੜ ਕੇ ਸਿਮਰਨਾ ਫੇਰਦੇ ਸੀ। ਬਾਦਸ਼ਾਹ ਨੇ ਕਿਹਾ, ਮੁਲਾਕਾਤ ਦਾ ਆਖਰੀ ਵਕਤ ਹੈ, ਕੋਈ ਨਿਸ਼ਾਨੀ ਲੈ ਲਈਏ ਮਹਾਰਾਜ ਤੋਂ। ਉਹ ਕਹਿੰਦਾ, ਪਾਤਸ਼ਾਹ ਜੀ ਮੈਨੂੰ ਇਹ ਮਣਕਾ ਦੇ ਦਿਓ ਤੁਹਾਡੀ ਮਾਲਾ ਦਾ, ਮੇਰੀ ਜਿਹੜੀ ਤਸਵੀਰ ਆ ਮੈਂ ਉਹਦਾ ਮੁੱਖ ਮਣਕਾ ਬਣਾਵਾਂਗਾ, ਤੁਹਾਡੀ ਯਾਦ ਰਵੇਗੀ, ਤੁਹਾਨੂੰ ਸਿਮਰਦਾ ਰਵਾਂਗਾ ਮੈਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਡੇ ਪਿਤਾ ਸਤਿਗੁਰਾਂ ਦੀ ਪੂਰੀ ਮਾਲਾ ਤੇਰੇ ਦੀਵਾਨ ਚੰਦੂ ਦੇ ਘਰੇ ਪਈ ਵਾ। ਤੇ ਜਿਹੜੀ ਉਹ ਸਾਲ ਸਦੀ ਕਹਿੰਦਾ ਸੀ ਨਾ ਵੀ ਬਾਦਸ਼ਾਹ ਤੇ ਆ, ਹੁਣ ਚੰਦੂ ਦੀਵਾਨ ਤੇ ਆ ਗਈ। ਬਾਦਸ਼ਾਹ ਨੇ ਨਜ਼ਰ ਮਾਰੀ ਚੰਦੂ ਦੀਵਾਨ ਤੇ ਹੁਣ, ਤੇ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਕੇਵਲ ਮਾਲਾ ਹੀ ਨਹੀਂ ਹੋਰ ਵੀ ਬਹੁਤ ਅਜਾਇਬ ਵਸਤੂਆਂ ਨੇ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇਹਨੇ ਉਹ ਸਾਰੀਆਂ ਆਪਣੇ ਕਬਜ਼ੇ 'ਚ ਕਰ ਲਈਆਂ। ਤੁਸੀਂ ਕਹਿੰਦੇ ਜੋ ਮੈਨੂੰ ਪਤਾ ਨਹੀਂ ਇਹਦੇ ਘਰੇ ਸਤਿਗੁਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੋਈ ਵਾ। ਉਹਨਾਂ ਦੇ ਸਰ 'ਚ ਤੱਤਾ ਰੇਤਾ ਪਾਇਆ ਗਿਆ, ਤੱਤੀ ਤਵੀ ਤੇ ਉਹਨਾਂ ਨੂੰ ਬਿਠਾਇਆ ਗਿਆ। ਜਦੋਂ ਇਹ ਸਾਰੇ ਬਚਨ ਪ੍ਰਗਟ ਕਰ ਦਿੱਤੇ, ਚੰਦੂ ਦੀਵਾਨ ਮੁੱਕਰ ਗਿਆ। ਉਹ ਕਹਿੰਦਾ, ਨਾ ਜੀ ਮੈਨੂੰ ਨਹੀਂ ਪਤਾ, ਮੇਰੇ ਕੋਲ ਕੋਈ ਮਾਲਾ ਨਹੀਂ ਹੈਗੀ। ਮਹਾਰਾਜ ਨੇ ਬਾਬਾ ਬਿਧੀ ਚੰਦ ਜੀ ਨੂੰ ਭੇਜਿਆ ਤੇ ਥਾਂ ਵੀ ਦੱਸਤੇ ਜਿੱਥੇ ਮਾਲਾ ਪਈ ਸੀ ਤੇ ਹੋਰ ਚੀਜ਼ਾਂ ਪਈਆਂ ਸਨ। ਨਾਲ ਨਾਲ ਕੋਨੇ ਵੀ ਦੱਸਤੇ ਮਹਾਰਾਜ ਨੇ ਕਿਹੜੇ ਕੋਨੇ 'ਚ ਕਿਹੜੀ ਚੀਜ਼ ਪਈ ਆ। ਅੰਤਰਜਾਮੀ ਨੇ ਸਤਿਗੁਰ ਸੱਚੇ ਪਾਤਸ਼ਾਹ, ਜਾਣੀ ਜਾਣ ਨੇ। ਉਹ ਚੁੱਕ ਲਿਆਏ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਗਿਆ ਕੀਤੀ, ਇਹਦੇ ਨੱਕ ਵਿੱਚ ਹੁਣ ਨੱਥ ਮਾਰੋ ਦੁਸ਼ਟ ਦੇ। ਇਹ ਪ੍ਰਤਾਪ ਸਤਿਗੁਰ ਸੱਚੇ ਪਾਤਸ਼ਾਹ ਦਾ, ਜਿੰਨਾ ਮੁਗਲਾਂ ਦਾ ਚੜ੍ਹਦੇ ਤੋਂ ਲਹਿੰਦੇ ਤੱਕ ਰਾਜ ਸੀ, ਉਸੇ ਮੁਗਲ ਰਾਜ ਦੇ ਦਿੱਲੀ ਦਰਬਾਰ ਦੇ ਮੁੱਖ ਵਜ਼ੀਰ ਦੀ ਨੱਕ ਵਿੱਚ ਨੱਥ ਪਾ ਕੇ ਉਹਨੂੰ ਲਿਆਂਦਾ ਗਿਆ। ਨੱਕ ਵਿੱਚ ਨੱਥ ਪਾ ਕੇ ਫਿਰ ਉਹਦੀ ਛਿੱਤਰ ਪਰੇਡ ਸ਼ੁਰੂ ਹੋ ਗਈ ਚੰਦੂ ਦੀਵਾਨ ਦੀ। ਬਾਦਸ਼ਾਹ ਨੂੰ ਮਹਾਰਾਜ ਨੇ ਕਿਹਾ, ਚੱਲ ਬਾਦਸ਼ਾਹ ਹੁਣ ਚੱਲਦੇ ਵਾਂ ਅਸੀਂ। ਅੰਮ੍ਰਿਤਸਰ ਸਾਹਿਬ ਦੀ ਗਲੀਆਂ ਦੇ ਵਿੱਚ ਚੰਦੂ ਦੀਵਾਨ ਨੂੰ ਫੇਰਿਆ। ਜਿਹੜਾ ਕੋਈ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਸੀ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰੇ ਦੇ ਪੰਜ ਛਿੱਤਰ ਫੇਰ ਕੇ ਆਓ ਪਹਿਲਾਂ ਚੰਦੂ ਦੇ। ਉਹਨੇ ਗੁਨਾਹ ਹੀ ਇੰਨਾ ਵੱਡਾ ਕੀਤਾ ਸੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਮੁੱਖ ਕਾਰਨ ਹੀ ਚੰਦੂ। ਫਿਰ ਸਾਰੇ ਪੰਜ ਪੰਜ ਛਿੱਤਰ ਚੰਦੂ ਦੇ ਸਰ 'ਚ ਮਾਰ ਕੇ ਫਿਰ ਮਹਾਰਾਜ ਦੇ ਦਰਸ਼ਨ ਕਰਿਆ ਕਰਦੇ ਸਨ। ਕਈਆਂ ਨੇ ਤਾਂ ਪੰਜ ਦੀ ਥਾਂ ਦਸ ਦਸ ਵੀਹ ਵੀਹ ਵੀ ਮਾਰਤੇ, ਉਹਦਾ ਮੂੰਹ ਸਿਰ ਕਰਤਾ ਚੰਦੂ ਦੀਵਾਨ ਦਾ। ਫਿਰ ਕੀ ਹੋਇਆ ਵੀ ਅਵਾਰਾ ਕੁੱਤੇ ਵੀ ਫੜੇ ਗਏ। ਅਵਾਰਾ ਕੁੱਤਿਆਂ ਦੇ ਵਿੱਚ ਇਹ ਚੰਦੂ ਦੀਵਾਨ ਨੂੰ ਬੰਨ੍ਹ ਕੇ ਰੱਖਿਆ। ਇਹ ਅਸਲ ਸਜ਼ਾ ਦੇ ਰੂਪ ਦੇ ਵਿੱਚ ਨਹੀਂ, ਇਹ ਇਹਦੀ ਇੱਛਾ ਹੀ ਤੇ ਗੁਰੂ ਘਰ 'ਚ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਇਹਨੇ ਕਿਹਾ ਸੀ ਮਹਾਰਾਜ ਨੂੰ ਵੀ ਮੈਂ ਹਲਕੇ ਕੁੱਤੇ ਵਾਂਗੂ ਤੁਹਾਡੇ ਪਿੱਛੇ ਪਵਾਂਗਾ। ਉਹਨੇ ਆਖਿਆ ਸੀ ਮੈਂ ਕੁੱਤਾ ਬਣ ਕੇ ਤੁਹਾਡੇ ਪਿੱਛੇ ਲੱਗ ਜਾਣਾ। ਇਹ ਗੁਰੂ ਨਾਨਕ ਦੀ ਘਰ ਦੀ ਵਡਿਆਈ ਵਾ, ਜੋ ਇੱਛਾ ਲੈ ਕੇ ਕੋਈ ਆਉਂਦਾ ਉਹ ਪੂਰੀ ਹੋ ਜਾਂਦੀ। ਇਹਨੂੰ ਕੁੱਤਾ ਬਣ ਕੇ ਪਿੱਛੇ ਲੱਗਣ ਦਾ ਚਾਅ ਸੀ, ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨੂੰ ਅਵਾਰਾ ਕੁੱਤਿਆਂ ਦੇ ਵਿੱਚ ਬੰਨ੍ਹ ਕੇ ਰੱਖਿਆ। ਫਿਰ ਕਈ ਦਿਨਾਂ ਬਾਅਦ ਉਹਦਾ ਪਰਿਵਾਰ ਮਿਲਣ ਵਾਸਤੇ ਆਇਆ, ਉਹਦੀ ਘਰਵਾਲੀ ਆਈ, ਉਹਦਾ ਪੁੱਤਰ ਆਇਆ।
ਕਈਆਂ ਨੇ ਤੇ ਉਹਨਾਂ ਨੂੰ ਵੀ ਫੜ ਲਿਆ ਸੀ। ਮਹਾਰਾਜ ਨੇ ਕਿਹਾ, ਨਹੀਂ ਭਾਈ, ਇਹ ਸਾਡੇ ਦੋਸ਼ੀ ਨਹੀਂ, ਸਾਡਾ ਦੋਸ਼ੀ ਚੰਦੂ ਹੈ। ਸਿੱਖੀ ਦਾ ਸਿਧਾਂਤ ਵਾ, ਜਿਹੜਾ ਦੋਸ਼ੀ ਹੁੰਦਾ ਵਾ ਬਦਲਾ ਉਹ ਤੋਂ ਹੀ ਲਿਆ ਜਾਂਦਾ, ਉਹਦੇ ਪਰਿਵਾਰ ਤੋਂ ਨਹੀਂ। ਉਹਨਾਂ ਨੂੰ ਬੜੇ ਅਦਬ ਸਤਿਕਾਰ ਸਹਿਤ ਫਿਰ ਵਾਪਸ ਭੇਜਿਆ ਗਿਆ। ਚੰਦੂ ਦੀਵਾਨ ਦੀ ਫਿਰ ਮੌਤ ਹੋਈ। ਗੁਰੂ ਅਰਜਨ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਦਾ ਬਦਲਾ ਲਿਆ ਸਤਿਗੁਰਾਂ ਨੇ। ਮਹਾਰਾਜ ਸੱਚੇ ਪਾਤਸ਼ਾਹ ਜਦੋਂ ਅੰਮ੍ਰਿਤਸਰ ਸਾਹਿਬ ਆਏ ਸਨ, ਉਦੋਂ ਸੰਗਤਾਂ ਨੇ ਦੀਵੇ ਜਗਾਏ ਸਨ। ਉਹਨਾਂ ਬਵੰਜਾ ਰਾਜਿਆਂ ਦੇ ਨਾਲ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਆਏ ਸਨ, ਉਹ ਦੀਵਾਲੀ ਦਾ ਹੀ ਦਿਨ ਸੀ ਜਦੋਂ ਰਾਮਚੰਦਰ ਮਹਾਰਾਜ ਅਯੋਧਿਆ ਦੇ ਵਿੱਚ ਵਾਪਸ ਆਏ ਸਨ, ਤਾਂ ਉਦੋਂ ਤੋਂ ਹੀ ਫਿਰ ਦੀਵਾਲੀ ਦੇ ਦਿਨ ਹੀ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਵਾ। ਸੋ ਗੁਰਪਿਆਰੇ, ਇਹੀ ਬੰਦੀ ਛੋੜ ਦਿਵਸ ਦਾ ਇਤਿਹਾਸ ਜੋ ਤੁਸੀਂ ਸਰਵਣ ਕੀਤਾ ਵਾ, ਭੁੱਲਾਂ ਚੁੱਕਾਂ ਦੀ ਖਿਮਾ। ਹੋਰ ਸਿੱਖ ਇਤਿਹਾਸ ਤੇ ਗੁਰਬਾਣੀ ਨਾਲ ਸੰਬੰਧਿਤ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।